ਅਸਲੀ ਲੋਕ ਬਹੁਤ-ਬਹੁਤ ਵੱਡੇ ਦਿੱਤਰਿਆਂ ਮਤਲਬ ਯਾਰ ਕੀਤੇ ਨੇ ਅੱਜ ਵੀ ਮੋਢੇ ਖੈਰ ਨੇ ਮੀਟਰਾਂ ਦੇ ਆਪ ਤੇ ਅੱਜ ਜਿੰਨੀਆਂ ਮਰਜ਼ੀ ਪਾਰਟੀਆਂ ਆ ਆਦਮੀ ਆ ਬਿਜਲੀ ਕੰਪਨੀ ਡਰ ਘਥੋਲੇ ਨੇ ਸਾਡੀ ਰਸਮੀ ਜੋ ਖੜੇ ਹੋ ਅਮਰਸਤ ਕਾਂਗਰਸੀ ਚੋਣ ਲੜ ਰਹੇ ਗੁਰਜੀਤਾ ਉਚਲਾ ਸਤਗੁਰੂ ਬਾਬਾ ਮਹਾਤਾਸ ਠਾਕੁਰਦਵਾਰਾ ਪਲ ਬਾਬਾ ਵਿਖੇ ਨਤਮਸਤਕ ਜਿੱਤ ਲਈ ਕੀਤੀ ਅਰਦਾਸ ਸ਼ਾਬਕਾ ਐਮਐਲਏ ਹਰਪ੍ਰਤਾਪ ਅਜਨਾਲਾ ਕਾਂਗਰਸੀ ਆਗੂ ਸ਼ਰੀਸ਼ ਪਬਲੂ ਵਿੰਦ ਰਹੇ ਨਾਲ ਮੌਜੂਦ ਲੋਕ ਸਭਾ ਹਲਕਾ ਮਰਸਾ ਤੋਂ ਕਾਂਗਰਸੀ ਟਿਕਟ ਮਿਲ ਤੋਂ ਬਾਅਦ ਗੁਰਜੀਤ ਔਜਲਾ ਪਹਿਲੀ ਵਾਰ ਸਤਿਗੁਰੂ ਬਾਬਾ ਮਹਾਦਾਜੀ ਠਾਕੁਰ ਦੁਆਰਾ ਬਲਪਾਵਾ ਵਿਖੇ ਨਤਮਸਤਕ ਹੋਏ ਜਿੱਥੋਂ ਉਹਨਾਂ ਨੇ ਅਸ਼ੀਰਵਾਦ ਲਿਆ ਇਸ ਮੌਕੇ ਗੁਰਜੀਤ ਸਿੰਘ ਔਜਲਾ ਨੇ ਗੱਲਬਾਤ ਕਰਦੇ ਆ ਕਿ ਆ ਕਿ ਪੂਰੇ ਅਮਰitsar ਲੋਕ ਸਭਾ ਹਲਕੇ ਚ ਕਾਂਗਸ ਦੇ ਹੱਕ ਛਾਵਾ ਚੱਲ ਰਹੀ ਹੈ ਤੇ ਇਸ ਚੋਣਾਂ ਚ ਆਮ ਆਦਮੀ ਪਾਰਟੀ ਬੀਜੇਪੀ ਅਤੇ ਕਾਲੀਦਾਨ ਨੂੰ ਲੋਕ ਮੂਹ ਨਹੀਂ ਲਗਾ ਰਹੇ ਅਤੇ ਇਸ ਵਾਰ ਫਿਰ ਦੁਬਾਰਾ ਕਾਂਗਰਸ ਲੋਕ ਸਭਾ ਹਲਕਾ ਅਮਰitsar ਤੋਂ ਜਿੱਤ ਦਾ ਚੰਦਾ ਅਗਡੇਗੀ ਉਹਨਾਂ ਨੇ ਕਿਹਾ ਕਿ ਚੋਣਾਂ ਵਿੱਚ ਆਪ ਅਤੇ ਬੀਜੇਪੀ ਨੂੰ ਉਮੀਦਵਾਰ ਨਹੀਂ ਲੱਭ ਰਹੇ ਅਤੇ ਕਾਂਗਰਸ ਦੀ ਨਰਸਰੀ ਤੋਂ ਗਏ ਲੀਡਰਾਂ ਸਹਾਰੇ ਉਹ ਚੋਣ ਲੜ ਰਹੇ ਹਨ ਈਸ਼ਮੋ ਕੇ ਉਹਨਾਂ ਦੇ ਨਾਲ ਐਨਾਲਾ ਤੋਂ ਸ਼ਾਬਕਾ ਐਮਐਲਏ ਹਰਪ੍ਰਤਾਬ ਅਜਨਾਲਾ ਸੀਨੀਅਰ ਕਾਂਗਰਸੀ ਆਗੂ ਸ਼੍ਰੀਸ਼ ਬਬਲੂ ਵਰਮਾ ਫਤੇਗੜ ਚੂੜੀਆਂ ਮਨੋਦ ਕੁਮਾਰ ਕੇਚਾ ਪੂਸ਼ਨ ਜੋਸ਼ੀ ਸਮੇਤ ਹੋਰ ਵੀ ਸੀਨੀਅਰ ਕਾਂਗਰਸੀ ਆਗੂ ਮੌਜੂਦ ਸਨ ਅੱਜ ਅਸੀਂ ਗੱਦੀ ਬਾਪਾ ਮਹਾਂਦਾਸ ਜੀ ਤੇ ਬਲਬਾਬਾ ਵਿਖੇ ਮਥ ਟਿਕਣੇ ਔਰ ਉਹਨਾਂ ਦੇ ਚਰਨਾਂ 'ਚ ਅਰਦਾਸ ਕਰਨਾ ਹੈ ਕਿ ਅੱਜ ਅਸੀਂ ਨਾਲੇ ਹਲਕੇ 'ਚ ਪਹਿਲੇ ਦਿਨ ਇੱਥੇ ਆਏ ਆ ਇਲੈਕਸ਼ਨ ਦੇ ਪ੍ਰਚਾਰ ਵਾਸਤੇ ਔਰ ਅਸ਼ੀਰਵਾਦ ਲਿਆਇਆ ਕਿ ਪ੍ਰਮਾਤਮਾ ਸਭਨਾ ਦਾ ਭਲਾ ਕਰੇ ਔਰ ਸਾਡੇ ਦੇ ਮੇਰ ਪਰਿਆ ਹੱਥ ਰੱਖੇ ਅਸੀਂ ਦੇਸ਼ ਕੌਮ ਦੀ ਸੇਵਾ ਜਿਹੜੀ ਹੈ ਇਸੇ ਤਰੀਕੇ ਨਾਲ ਕਰਦੇ ਰਹੀਏ ਸਰ ਇਲੈਕਸ਼ਨ ਦਾ ਕਿਹੋ ਜਿਹਾ ਮਾਹੌਲ ਹੈ ਇਲੈਕਸ਼ਨ ਦਾ ਬਹੁਤ ਵਧੀਆ ਮਾਹੌਲ ਹੈ ਇਲੈਕਸ਼ਨ 'ਚ ਲੋਕ ਜਿਹੜੇ ਆ ਉਹ ਕਾਂਗਰਸ ਪੱਖ ਦੇ ਵਿੱਚ ਬੜੀ ਵੱਡੀ ਤਦਾਦ ਦੇ ਵਿੱਚ ਵੋਟ ਕਰਨ ਜਿਹੜੀ ਉਹ ਜਾ ਰਹੇ ਕਿਉਂਕਿ ਕਾਂਗਰਸ ਜਿਹੜੀ ਹੈ ਇੱਕ ਜਿਹੜੀ ਸੰਵਿਧਾਨਿਕ ਸੰਵਿਧਾਨ ਨੂੰ ਖਤਮ ਕਰਨ ਵਾਲੀ ਪਾਰਟੀ ਹੈ ਕਿਹੜੀ ਡਿਕਟੇਟਰਸ਼ਿਪ ਹੈ ਇੱਕੜੀ ਤਾਨਾਸ਼ਾਹ ਹੈ ਉਹਦੇ ਵਿਰੁੱਧ ਲੜਾਈ ਲੜ ਰਹੀ ਹੈ ਇੰਡੀਆ ਨਾਈਸ ਜਿਹੜਾ ਹੈ ਰਾਹੁਲ ਗਾਂਧੀ ਜੀ ਲਗਾਤਾਰ 5000 ਕਿਲੋਮੀਟਰ ਦੀ ਯਾਤਰਾ ਕਰ ਰਹੇ ਨੇ ਉਹਦਾ ਪ੍ਰਭਾਵ ਜਿਹੜਾ ਹਰ ਲੋਕਾਂ ਦੇ ਉੱਤੇ ਹੈ ਉਹਨਾਂ ਨੇ ਹਰ ਗਰੀਬ ਗੁਰਬੇ ਦੇ ਨਾਲ ਗੱਲ ਕਰਕੇ ਜਿਹੜਾ ਚੋਣ ਮੈਨੀਫੈਸਟੋ ਦਿੱਤਾ ਉਹ ਲੋਕਾਂ ਦੇ ਵਿੱਚੋਂ ਨਿਕਲਿਆ ਹੈ ਚੋਣ ਮੈਨੀਫੈਸਟੋ ਸੋ ਲੋਕਾਂ ਦੇ ਮਨ ਦੇ ਵਿੱਚ ਇੱਕ ਬੜੀ ਵੱਡੀ ਆਸਤੀ ਘਿਰਨੇ ਹੈ ਕਿ ਕੇਂਦਰ ਦੇ ਵਿੱਚ ਕਾਂਗਰਸ ਅਲਾਈਸ ਪਾਰਟਨਰ ਦੀ ਸਰਕਾਰ ਬਣੇਗੀ ਔਰ ਇਹ ਜਿਹੜੀ ਤਾਨਾਸ਼ਾਹੀ ਹੈ ਇਹਦੇ ਤੋਂ ਨجات ਮਿਲੇਗੀ ਸਾਨੂੰ ਸਰ ਕਿਹੜੀ ਪਾਰਟੀਆਂ ਤੁਸੀਂ ਆਪਣਾ ਕੰਪੀਟੀਸ਼ਨ ਕੰਪੀਟੀਸ਼ਨ ਪਰਮਾਤਮਾ ਨੇ ਦੇਖਣਾ ਕਿੱਥੇ ਕੀ ਹੋਣਾ ਹੈ ਇਹ ਮੇਰੇ ਵਸ ਦੀ ਗੱਲ ਨਹੀਂ ਪਰ ਮੇਰਾ ਪ੍ਰਚਾਰ ਮੈਨੂੰ ਲੱਗਦਾ ਹੈ ਕਿ ਸਭ ਤੋਂ ਬਿਹਤਰ ਹੈ ਔਰ ਲੋਕਾਂ ਦੇ ਵਿੱਚ ਜਿਹੜੀ ਸਾਡੇ ਪ੍ਰਤੀ ਪਿਆਰ ਮਾਨ ਸਤਕਾਰ ਹੈ ਉਹ ਕਾਫੀ ਹੱਦ ਤੱਕ ਹੈ ਵੱਧ ਸਾਰੇ ਕਾਂਗਰਸ ਦੇ ਕੋਈ ਜ ਵੱਡੇ ਲੀਡਰ ਪਾਰਟੀ ਛੱਡ ਕੇ ਦੂਸਰੀਆਂ ਪਾਰਟੀਆਂ 'ਚ ਜਾ ਰਹੇ ਉਹਦੇ ਬਾਰੇ ਉਹ ਮੌਕਾ ਪ੍ਰਸਤੀ ਹੈ ਮੌਕੇ ਦੇ हिसाब ਨਾਲ ਲੋਕ ਚੱਲਦੇ ਨੇ ਕਾਪ ਪਾਰਟੀਆਂ ਨੇ ਬਹੁਤ ਕੋਸ਼ਿਸ਼ ਦਿੱਤਾ ਜਿਹੜਾ ਬੰਦਾ ਐਮਪੀ ਐਮਐਲਏ ਮੰਤਰੀ ਰਹਿ ਚੁੱਕਿਆ ਹੈ ਉਹਦਾ ਉਹਦਾ ਜਾਣਾ ਤੇ ਬਿਲਕੁਲ ਬੇਕਾਰ ਦੀ ਗੱਲ ਹੈ ਉਹਨਾਂ ਦੇ ਸਾਡੇ ਵਰਕਰ ਤੋਂ ਸੇਧ ਲੈਣੀ ਚਾਹੀਦੀ ਇਹ ਵਰਕਰ ਨਹੀਂ ਬਦਲਦਾ ਜਿੰਨੇ ਇੰਨਾ ਤਸ਼ੱਦਦ ਚੱਲਿਆ ਹੁੰਦਾ ਇਹਨਾਂ ਨੂੰ ਕੀ ਹੋਇਆ ਇਹਨਾਂ ਉਹਦਾ ਤਸ਼ੱਦਦ ਹੀ ਕੋਈ ਨਹੀਂ ਟਿਕਟ ਨਹੀਂ ਮਿਲੀ ਕੋਈ ਤਸ਼ੱਦਦ ਹੈ ਕਿ ਸੋ ਇਹ ਲੋਕ ਮੌਕਾ ਪ੍ਰਸਤ ਨੇ ਸਰ ਇਹਦਾ ਪਾਰਟੀ 'ਤੇ ਕੋਈ ਪ੍ਰਭਾਵ ਪਿਆ ਕੋਈ ਪ੍ਰਭਾਵ ਨਹੀਂ ਕਾਂਗਰਸ ਪਾਰਟੀ ਪੋਲਿਟਿਕਲ ਬੰਦੇ ਦੀ ਰਾਜਨੀਤਿਕ ਪਾਰਟੀਆਂ ਦੀ ਨਰਸਰੀ ਹੈ ਅਸੀਂ ਲੋਕ ਬਹੁਤ ਬਹੁਤ ਵੱਡੇ ਲੀਡਰ ਤਿਆਰ ਮਤਲਬ ਤਿਆਰ ਕੀਤੇ ਨੇ ਅੱਜ ਵੀ ਮੋਢੇ ਖੈ ਰੇ ਨੇ ਲੀਡਰਾਂ ਦੇ ਆਪ ਵਿੱਚ ਅੱਜ ਜਿੰਨੀਆਂ ਮਰਜ਼ੀ ਪਾਰਟੀਆਂ ਆਮ ਆਦਮੀ ਆ ਬੀਜੇਪੀ ਦੇ ਲੀਡਰ ਕਿੱਥੋਂ ਲਏ ਨੇ ਸਾਡੀ ਨਰਸਰੀ ਚੋਂ ਖੜੇ ਉਹਨਾਂ ਨੇ ਕੋ ਵੱਡੇ ਭਰਾ ਨੇ ਸਾਡੇ ਅੱਜ ਉਹ ਇਲੈਕਸ਼ਨ ਦੇ ਵਿੱਚ ਲੋਕ ਸਭਾ ਅੰਮ੍ਰਿਤਸਰ ਦੀ ਸੀਟ ਤੋਂ ਕੈਂਡੀਡੇਟ ਨੇ ਔਰ ਬਾਬਾ ਮਹਾਦਾਸ ਜੀ ਜਿਹੜੀ ਗੱਦੀ ਏ ਇਹ ਬਹੁਤ ਬਹੁਤ ਵੱਡੀ ਸ਼ਕਤੀ ਏ ਇਹਨਾਂ ਦਾ ਅਸ਼ੀਰਵਾਦ ਮਿਲ ਜਾਣਾ ਹੀ ਬੜੀ ਵੱਡੀ ਗੱਲ ਏ ਬੰਦੇ ਦੀ ਜਿੱਤ ਤੇ ਉਦੋਂ ਹੀ ਹੋ ਜਾਂਦੀ ਜਦੋਂ ਇਤੋਂ ਉਹ ਨਤਮਸਤਕ ਹੋ ਕੇ ਅਸ਼ੀਰਵਾਦ ਲੈ ਕੇ ਜਾਂਦੇ ਆ ਔਰ ਇੱਕ ਉਹਨਾਂ ਦੇ ਹਲਕੇ 'ਚ ਵੀ ਉਹਨਾਂ ਦੇ ਲੋਕ ਸਭਾ ਹਲਕੇ 'ਚ ਵੀ ਇਹ ਪੈਂਦੀ ਏ ਔਰ ਬੜਾ ਉਹਨਾਂ ਦੇ ਮੰਚ 'ਚ ਅੱਜ ਦਾ ਨਹੀਂ ਬੜਾ ਪੁਰਾਣਾ ਸ਼ਰਧਾ ਏ ਇਸ ਗੱਦੀ ਨੂੰ ਲੈ ਕੇ ਔਰ ਅੱਜ ਉਹਨਾਂ ਨੇ ਆਪ ਵੀ ਸਿਰਫ ਫੋਨ ਕੀਤਾ ਸੀਗਾ ਕਿ ਮੈਂ ਬਾਬਾ ਮਹਾਦਾਸ ਜੀ ਦਾ ਆਮਾਣਾ ਔਰ ਮੱਥਾ ਟੇਕਣਾ ਮਾਰਾ ਇਹਦੇ ਘਰ ਆ ਕੇ ਅਸ਼ੀਰਵਾਦ ਲੈਣਾ ਤੇ ਸਾਰੀ ਕਮੇਟੀ ਸਾਡੀ ਜਿਹੜੀ ਹੈ ਬਾਤਵਮ ਐਗਜ਼ੀਕਟਿਵ ਕਮੇਟੀ ਮੰਦਰ ਬਾਬਾ ਮਹਾਦਾਸ ਸਾਰਿਆਂ ਨੂੰ ਉਹਨਾਂ ਦਾ ਬਹੁਤ ਜੋਰ ਸ਼ੋਰ ਨਾਲ ਸਵਾਗਤ ਕੀਤਾ ਸਾਡੇ ਪ੍ਰਧਾਨ ਜੀ ਨੇ ਸਾਡੇ ਝੱਲੇ ਵੀ ਇਸ ٹرسٹ ਦੇ ਮੈਂਬਰਸ ਨੇ ਸਾਰਿਆਂ ਨੇ ਬਹੁਤ ਹਰਸੋ ਲਾਸ ਨਾਲ ਉਹਨਾਂ ਦਾ ਸਵਾਗਤ ਕੀਤਾ ਔਰ ਮਹਾਰਾਜ ਦੇ ਘਰ ਉਹਨਾਂ ਦੀ ਅਰਦਾਸ ਕੀਤੀ ਗਈ